ਹਾਂਜੀ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਸਰਪੰਚਾ ਮੈਂ ਪਿੰਡ ਕੋਟਮਹੰਗਰ ਤੋਂ ਬਲੋਂਗ ਕਰਦਾ ਜੀ ਅਸਲ ਮਾਮਲਾ ਕੁਝ ਨਹੀਂ ਆ ਜੀ ਮਾਮਲਾ ਇਹ ਆ ਕਿ ਜਦੋਂ ਵੀ ਸਾਡੇ ਕੋਈ ਐਸ.ਆਈ. ਭਾਈਚਾਰੇ ਚੋਂ ਸਰਪੰਚ ਬਣਦਾ ਵਾ ਨਾ ਸਮੇਂ-ਸਮੇਂ ਤੇ ਪਿੰਡ ਦੇ ਕੁਝ ਜਿਹੜੇ ਆਪਣੇ ਆਪ ਨੂੰ ਪਹਿਲਾ ਸਰਪੰਚ ਕਹਿੰਦੇ ਆ ਜਾਂ ਜਿਹੜੇ ਚਾਹੁੰਦੇ ਆ ਕਿ ਪਿੰਡ ਤੇ ਸਾਡਾ ਦਬਦਬਾ ਰਹੇ ਉਹ ਸਮੇਂ-ਸਮੇਂ ਦੇ ਨਾਲ ਐਸ.ਆਈ. ਭਾਈਚਾਰੇ ਨੂੰ ਦਬਾਉਣ ਦੀ ਜਿਹੜੀ ਆ ਉਹ ਖੇਚਲਾ ਕਰਦੇ ਆ ਮਸਲਾ ਇਦਾਂ ਸੀਗਾ ਕਿ ਵੀ ਆ ਜਿਹੜਾ ਚੌਕ ਹੈ ਜਿੱਥੋਂ ਤੁਸੀਂ ਪਹਿਲਾਂ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਆਏ ਜੇ ਉਹ ਚੌਕ ਦੇ ਵਿੱਚ ਪੁਰਾਣੇ ਸਮੇਂ ਤੋਂ ਮੇਰੇ ਜੰਮਣ ਤੋਂ ਪਹਿਲਾਂ ਦੀ ਮੇਰੀ 35 ਸਾਲ ਦੀ ਆ ਮੈਂ ਆਪਣੇ ਜੰਮ ਮੇਰੇ ਜੰਮਣ ਤੋਂ ਪਹਿਲਾਂ ਤੇ ਬਜ਼ੁਰਗ ਕਹਿੰਦੇ ਇੱਥੇ ਰੂੜੀ ਲੱਗੀ ਸੀ ਔਰ ਪਿੰਡ ਦੇ ਭਾਈਚਾਰਾ ਵੱਲੋਂ ਆ ਇੱਕ ਲੈਟਰ ਲਿਖ ਕੇ ਪਿੰਡ ਦੇ ਭਾਈਚਾਰੇ ਨੇ ਮੈਨੂੰ ਕਿਹਾ ਸਰਪੰਚ ਜੀ ਕੰਮ ਇਹ ਕਰ ਦਿਓ ਤੇ ਬੜਾ ਧੰਨਵਾਦ ਆ ਤੁਹਾਡਾ ਅਜੇ ਤੱਕ ਕੋਈ ਪੰਚਾਇਤ ਤੋਂ ਹੋ ਨਹੀਂ ਸਕਿਆ ਔਰ ਲੈਟਰ ਪਿੰਡ ਵੱਲੋਂ ਲਿਖੀ ਗਈ ਆ ਵੇਚ ਸਿਗਨੇਚਰ ਹੈਗੇ ਆ ਸ਼ਾਇਦ ਇਹ ਬੰਦੇ ਅਜ ਪ੍ਰੈਸ ਕਾਨਫਰੰਸ ਵਿੱਚ ਵੀ ਖੜੇ ਸੀਗੇ ਲੋੜ ਪਊ ਤਾਂ ਮੈਂ ਨਾਂ ਵੀ ਦੱਸ ਦੂੰਗਾ ਇਹ ਕੁਝ ਸੈਂ ਇੱਧਰ 16 17 ਸੈਂ ਜਿਹੜੇ ਐ ਮੇਰੇ ਕੋਲ ਆਏ ਆ ਔਰ ਇਹਨਾਂ ਦੇ ਤਹਿਣ ਤੇ ਮੈਂ ਜਿਹੜੀ ਪਿੰਡ ਦੇ ਵਿੱਚ ਕਾਰ ਲੱਗੀ ਰੂੜੀ ਸੀਗੀ ਸੋ ਉਹ ਰੂੜੀ ਨੂੰ ਚੁੱਕ ਕੇ ਬਾਅਦ ਜਿਹੜੀ ਰੂੜੀ ਵਾਲੀ ਜਗਾਵਾ ਜਿਹੜੀ ਜਿੱਥੇ ਜਿੰਨਾਂ ਪਲਾਟਿੰਗ ਕੀਤੀ ਹੁੰਦੀ ਆ ਭੀ ਇਹ ਰੂੜੀਆਂ ਦੇ ਡਾਗ ਆ ਔਰ ਉਸ ਜੂਟ ਰੂੜੀ ਨੂੰ ਉੱਥੇ ਲਾ ਦਿੱਤਾ ਉਸ ਤੋਂ ਬਾਅਦ ਇਹਨਾਂ ਵੱਲੋਂ ਇੱਕ ਸਰਯੰਤਰ ਰਾਈ ਮੇਰੇ ਆਪਣੇ ਭੈਣ ਭਰਾਵਾਂ ਨੂੰ ਮੇਰੇ ਖਿਲਾਫ ਉਕਸਾ ਕੇ ਇੱਕ ਮਾਹੌਲ ਖੜਾ ਕਰ ਦਿੱਤਾ ਗਿਆ ਜਿਹਦੇ ਵਿੱਚ ਮੈਂ ਇਨਵੋਲ ਹੋ ਬੈਠਾ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਉਸ ਮਸਲੇ ਦਾ ਸੋ ਉਸ ਮਸਲੇ ਦੇ ਦੌਰਾਨ ਮੈਂ ਜੇਲ੍ਹ ਚਲਾ ਗਿਆ ਉਸ ਤੋਂ ਬਾਅਦ ਜਦੋਂ ਫਿਰ ਮੈਂ ਵਾਪਸ ਆਇਆ ਤੇ ਮੇਰੇ ਉਹਨਾਂ ਨੂੰ ਇਹ ਜਗ੍ਹਾ ਉੱਤੇ ਜਿਹੜੀ ਗੰਦਗੀ ਪੈਣੀ ਸ਼ੁਰੂ ਹੋ ਗਈ ਸੀ ਫਿਰ ਮੈਂ ਆ ਕੇ ਫਿਰ ਦੁਬਾਰਾ ਉਹ ਜਗ੍ਹਾ ਦੀ ਸਫਾਈ ਕੀਤੀ ਆਪ ਸਫਾਈ ਕਰਕੇ ਤੇ ਫਿਰ ਅਸੀਂ ਇਹ ਜਗ੍ਹਾ ਨੂੰ ਖਾਲੀ ਛੱਡ ਦਿੱਤਾ ਔਰ ਇੱਥੇ ਜਿਹੜੀ ਸੀ ਉਹ ਗੰਦਗੀ ਵਾਲਾ ਮਾਹੌਲ ਜਿਹੜਾ ਫੇਰ ਬਣਦਾ ਜਾਂਦਾ ਸੀ ਕਹਾ ਬੁੱਲਡ ਹੋ ਕੇ ਜਾਂਦਾ ਸੀ ਔਰ ਪਿੰਡ ਦੇ ਇਹੀ ਪਤਵੰਤੇ ਸੱਜਣ ਇਹਨਾਂ ਵਿੱਚੋਂ ਕੁਝ ਘਰ ਕਹਿੰਦੇ ਸਰਪੰਚ ਜੀ ਇਹ ਜਗ੍ਹਾ ਜਿਹੜੀ ਦੁਬਾਰਾ ਫੇਰ ਗੰਦਗੀ ਇੱਥੇ ਫੈਲ ਤਈਏ ਕੋਈ ਹੱਲ ਕਰੋ ਤੇ ਮੇਰੇ ਨਾਲ ਬੈਠੇ ਮੇਰੇ ਮੈਂਬਰ ਸਹਿਬਾਨ ਮੈਂ ਇਹਨਾਂ ਦੇ ਨਾਲ ਗੁਰਮਤਾ ਕੀਤਾ ਵੀ ਇੱਥੇ ਆਪਾਂ ਕੋਈ ਨਾ ਕੋਈ ਵਧੀਆ ਚੀਜ਼ ਬਣਾ ਲਈਏ ਕੋਈ ਇਰਾਦਾ ਬਣਿਆ ਵੀ ਸ਼ਾਇਦ ਇਹ ਜਿਹੜਾ ਚੌਕ ਆ ਇਹ ਖਾਲੀ ਪਿਆ ਹੋਇਆ ਇੱਥੇ ਇੱਕ ਸੱਤ ਤਿਆਰ ਕਰ ਦਈਏ ਜਾਂ ਫਿਰ ਇੱਥੇ ਇੱਕ ਛੋਟੀ ਜੀ ਪਾਰਕ ਬਣਾ ਦਈਏ ਜਾਂ ਇੱਥੇ ਓਪਨ ਜਿਮ ਜਿਹੜਾ ਲਗਵਾ ਦਿੱਤਾ ਜਾਵੇ ਕਿਉਂਕਿ ਇਹ ਖਾਲੀ ਪਈ ਜਗਾ ਵਾ ਸੋ ਉਹਦੇ ਵਿੱਚ ਜਿਹੜਾ ਨੇੜਲੇ ਘਰ ਸੀਗੇ ਉਹ ਕਹਿੰਦੇ ਵੀ ਸਰਪੰਚ ਜੀ ਆਪਣੇ ਪਿੰਡ ਦਾ ਮਾਹੌਲ ਪਹਿਲੇ ਇਦਾਂ ਦਾ ਵਾ ਇੱਥੇ ਕੋਈ ਬੈਠਕ ਵਾਲਾ ਕੰਮ ਨਾ ਕਰਿਓ ਕਿ ਕੱਲ ਨੂੰ ਇੱਥੇ ਆ ਕੇ ਮੁੰਡੇ ਬਹਿਣਗੇ ਜਾਂ ਦੁਜੇ ਬਹਿਣਗੇ ਇੱਕ ਦੂਜੇ ਨਾਲ ਖਾੜ-ਖੜ ਕੇ ਵੇਖਣਗੇ ਤੇ ਫਿਰ ਕੱਲ ਨੂੰ ਮਾਹੌਲ ਖਰਾਬ ਹੋਵੇਗਾ ਉਹਦੇ ਵਿੱਚ ਕੋਈ ਫਾਇਦਾ ਨਹੀਂ ਆ ਇਹ ਇਹਨੇ ਕਈ ਸਾਡੇ ਪਿੰਡ ਵਿੱਚੋਂ ਕੋਈ ਇਦਾਂ ਦੇ ਬੰਦੇ ਆ ਵੀ ਉਹਨਾਂ ਨੇ ਧੀਆਂ ਪਣ ਦੀ ਸ਼ਰਮ ਵੀ ਖਾਣੀ ਦਿੱਤੀ ਤੇ ਚੌਂਕ ਦੇ ਵਿੱਚ ਖਲੁਤੇ ਰਹਿੰ ਸੋ ਪਿੰਡ ਦੇ ਮੋਹ ਨੂੰ ਮੁੱਖ ਰੱਖਦੇ ਹੋਏ ਮੈਂ ਫਿਰ ਪੰਚਾਇਤ ਦੇ ਨਾਲ ਬਹਿ ਕੇ ਇਸੇ ਕਮਰੇ ਦੇ ਵਿੱਚ ਸਲਾਹ ਕੀਤੀ ਕਿ ਕੀ ਕਰਨਾ ਚਾਹੀਦਾ ਇਹੋ ਜਿਹਾ ਕਿਹੜਾ ਉਪਰਾਲਾ ਕਰੀਏ ਕਿ ਇਹ ਜਿਹੜੀ ਖਾਲੀ ਜਗ੍ਹਾ ਸਾਂਭੀ ਜਾਵੇ ਸੋ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਹੋਏ ਨੇ ਉਪਰਸ਼ਟਪਤੀ ਕਿਸ਼ਨ ਕਾਂਤ ਜੀ ਸੋ ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਮ ਜਿਹੜਾ ਝੋਟੀਆਂ ਤੱਕ ਪਹੁੰਚਾਇਆ ਚਲੋ ਅੱਜ ਸਾਡੇ ਪਿੰਡ ਦੇ ਨਾਮ ਤੋਂ ਬਹੁਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਵੀ ਨਹੀਂ ਆ ਕਿ ਉਹ ਪ੍ਰਾਸਟਰਪਤੀ ਕਿਸ਼ਨ ਕਾਦਜੀ ਪਿੰਡ ਕੋੜ ਮੁਹੰਮਦ ਖਾਨ ਦੇ ਹੋਏ ਆ ਪਤਾ ਕਿਉਂ ਨਹੀਂ ਹੈ ਕਿਉਂਕਿ ਉਹਨਾਂ ਦੀ ਕੋਈ ਯਾਦਗਾਰ ਪਿੰਡ ਜ ਨਹੀਂ ਹੈ ਉਹ ਜਿਹੜਾ ਉਹਨਾਂ ਦਾ ਆਪਣਾ ਘਰ ਆ ਉਹ ਉਹਨਾਂ ਨੇ ਪੰਚਾਇਤ ਨੂੰ ਡੋਨੇਟ ਕੀਤਾ ਹੋਇਆ ਅਰ ਅੱਜ ਤੱਕ ਕਿਸੇ ਵੀ ਪੰਚਾਇਤ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ ਪਹਿਲੀ ਵਾਰ ਇਹ ਵੀ ਹੋਇਆ ਕਿ ਸਰਦਾਰ ਮਜਿੰਦਰ ਸਿੰਘ ਲਾਲਪੁਰਾ ਸਾਹਿਬ ਮੇਰੇ ਘਰ ਆਏ ਸੀ ਤਾਂ ਮੈਂ ਉਹਦੇ ਵਿੱਚ ਜਾ ਕੇ ਉਹਦੇ ਵਿੱਚ ਉਸ ਘਰ ਦੇ ਵਿੱਚ ਸਰਦਾਰ ਮਜਿੰਦਰ ਸਿੰਘ ਲਾਲਪੁਰਾ ਸਾਹਿਬ ਨੂੰ ਲੈ ਕੇ ਗਿਆ ਤੇ ਉਸ ਘਰ ਦੀ ਹਾਲਾਤ ਵਿਖਾਈ ਪੁੱਛੋ ਇਹਨਾਂ ਨੂੰ ਜਿਹੜੇ ਗੱਲਾਂ ਕਰਨ ਵਾਲੇ ਮੇਰੇ ਖਿਲਾਫ ਕਦੇ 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 ਕਿਸੇ ਐਮਐਲਏ ਨੂੰ ਜਾ ਕੇ ਉਹਦੀ ਕੰਡੀਸ਼ਨ ਵਿਖਾਈ ਦੇ ਔਰ ਬਗਾਇਦਾ ਉਹਦੀ ਮਰਮਤ ਦੀ ਜਿਹੜੀ ਆ ਐਪਲੀਕੇਸ਼ਨ ਵੀ ਐਮਐਪ ਪਾ ਚੁੱਕਿਆ ਕਦੀ ਇਹ ਜਿਹੜੇ ਉਪਰਾਲੇ ਇਹਨਾਂ ਨੇ ਕੀਤੇ ਨਹੀਂ ਚਲੋ ਜੀ ਅਸੀਂ ਇਹ ਮਤਾ ਕੀਤਾ ਵੀ ਅਸੀਂ ਉਪਰਾਸ਼ਟਪਤੀ ਕਿਸ਼ਨ ਕਾਂਜੀ ਦਾ ਇੱਕ ਜਿਹੜਾ ਸਟੈਚੂ ਆ ਜਿਹੜੀ ਮੂਰਤੀ ਇੱਕ ਬਣਾ ਕੇ ਨਾਲੀਓ ਤੇ ਨਾਲ ਸਾਨੂੰ ਮਨੁੱਖੀ ਅਧਿਕਾਰ ਦੇਣ ਵਾਲੇ ਜਿਨ੍ਹਾਂ ਦੇ ਅਧਿਕਾਰਾਂ ਦੀ ਖਾਤਰ ਅੱਜ ਆਪਾਂ ਜਿਨ੍ਹਾਂ ਦੇ ਅਧਿਕਾਰ ਦਾ ਸਦਕਾ ਜਿਨ੍ਹਾਂ ਦੀ ਮਿਹਨਤ ਦਾ ਸਦਕਾ ਅੱਜ ਆਪਾਂ ਨੂੰ ਅਧਿਕਾਰ ਮਿਲਿਆ ਸਰਪੰਚ ਖਰੋਣ ਦਾ ਸੋ ਉਹਨਾਂ ਬਾਬਾ ਅੰਬੇਡਕਰ ਸਾਹਿਬ ਉਹਨਾਂ ਦਾ ਇੱਕ ਜਿਹੜਾ ਵਾ ਬੋਤਿਆ ਉਹ ਨਾਲ ਬਰਾਬਰ ਤੇ ਮੂਰਤੀ ਜਿਹੜੀ ਉਹ ਲਗਾ ਦਿੱਤੀ ਜਾਵੇ ਸੋ ਸ਼ਾਇਦ ਇਹਨਾਂ ਚੌਧਰੀਆਂ ਨੂੰ ਇਹ ਗੱਲ ਬਰਬਾਦਤ ਨਹੀਂ ਹੋਈ ਪਰ ਜੇ ਕੱਲ ਦੇ ਜਵਾਕ ਨੇ ਇਹ ਚੌਕ ਸਵਾਰ ਦਿੱਤਾ ਤੇ ਸਾਰਾ ਕ੍ਰੈਡਿਟ ਤੇ ਇਹ ਲੈ ਜੂਗਾ ਸਾਡੇ ਪੱਲੇ ਕੀ ਪਊਗਾ ਹੁਣ ਇਹ ਗੱਲ ਕਹਿੰਦੇ ਆ ਇਹ ਜਗ੍ਹਾ ਖੂਦ ਹੀ ਸਾਡੀ ਮਾਲਕੀ ਆ ਮੈਂ ਇਹ ਇਹਨਾਂ ਨੂੰ ਸਵਾਲ ਕਰਦਾ ਜਾਂ ਜਿਹੜੇ ਖੜੋ ਕੇ ਪ੍ਰੈਸ ਕਾਨਫਰੰਸ ਕਰਦੇ ਆ ਮੈਂ ਇਹਨਾਂ ਨੂੰ ਇਹ ਸਵਾਲ ਕਰਦਾ ਕਿ 35 ਸਾਲ ਪਹਿਲਾਂ ਤੁਸੀਂ ਕਿੱਥੇ ਸੀਗੇ ਜਦੋਂ ਇਸ ਜਗ੍ਹਾ ਤੇ ਰੂੜੀ ਲੱਗੀ ਸੀ ਤੁਸੀਂ ਰੂੜੀ ਹਟਾ ਕੇ ਵੱਲ ਕਿਉਂ ਨਹੀਂ ਲਿਆ ਨਸਲਾ ਇਹਨਾਂ ਨਾਲ ਗੱਦੀ ਕਰੀਏ ਇਹ ਕੋਈ ਵੀ ਕੰਮ ਕਰ ਲੋ ਆ ਮੈਂ ਪਿੱਛੇ ਗਲੀ ਬਣਾਉਂਦਿਆਂ ਹਾਂ ਉਛਿਆ ਨਹੀਂ ਗਿਛਿਆ ਨਹੀਂ ਇਹਨੇ ਆ ਕੇ ਗਲੀ ਪੁੱਟਣੀ ਸ਼ੁਰੂ ਕਰ ਦਿੱਤੀ ਸੀ ਦੱਸੋ ਮਨੋਪੀ ਬਲਦੇਵ ਚੇਅਰਮੈਨ ਦੇ ਕੋਲ ਕਿਹੜੀ ਅਥਾਰਟੀ ਆ ਵੀ ਇਹ ਪੰਚਾਇਤੀ ਲੱਗੀ ਐਟ ਨੂੰ ਪੁੱਟ ਜਾਵੇ ਠੀਕ ਆ ਹੁਣ ਇਹ ਗੱਲ ਕਰਦੇ ਆਏ ਪੀ ਇਹ ਇਹਨਾਂ ਦੇ ਨਾਲ ਰਾਏ ਕਰੀਏ ਕਿਹੜੀ ਦੱਸੋ ਮੈਨੂੰ ਅਸੀਂ ਪਿਛੇ ਜੇ ਇਕੱਠ ਰੱਖਿਆ ਸੀ ਨਸ਼ਾ ਦੇ ਵਿਰੋਧ ਅਸੀਂ ਮਤਾ ਪਾਇਆ ਸੀ ਪੰਚਾਇਤ ਨੇ ਅਸੀਂ ਸਾਰੇ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਵੀ ਸਾਰੇ ਉੱਥੇ ਇਕੱਠੇ ਹੋਵੋ ਬਸੋ ਇਹ ਪਹੁੰਚੇ ਜਦੋਂ ਸਾਡੀ ਇਹਨਾਂ ਦਾ ਮਤਭੇਦ ਨਹੀਂ ਵਾਰਾ ਖਾਂਦੀ ਅਸੀਂ ਕਿੱਦਾਂ ਬੁਲਾਈਏ ਇਹਨਾਂ ਨੂੰ ਕੀ ਕਹੀਏ ਜਾਂ ਹਾਂ ਇਹ ਗੱਲ ਦੱਸੋ ਵੀ ਜੇ ਇੱਥੇ ਮੈਂ ਬੋਤਲ ਆਉਣ ਦੀ ਗੱਲ ਕਰਨਿਆਂ ਕੀ ਮੈਂ ਨਸ਼ੇ ਦਾ ਡੱਡਾ ਬਣਾਉਂਦਿਆਂ ਉਹ ਜਿੰਨੀ ਜਗ੍ਹਾ ਸਾਰੀ ਦਾਸ ਦੇ ਘਰੇ ਲੱਗੇ ਸੀ ਸੀਸੀਟੀਵੀ ਕੈਮਰਾ ਦੇ ਅੰਦਰ ਜਿਹੜੀ ਉਹ ਕੈਦਿਆ ਜੇ ਅਸੀਂ ਉੱਥੇ ਲਾਵਾਂਗੇ ਤੇ ਅਸੀਂ ਸੰਭਾਲ ਵੀ ਕਰਾਂਗੇ ਸਾਨੂੰ ਸੰਭਾਲ ਵੀ ਕਰਨੀ ਆਉਂਦੀ ਆ ਦਾਸ ਨੇ 7 ਸਾਲ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਆ ਮੇਰੀ ਇੰਸਟਾਗ੍ਰam ਆਈਡੀ ਖੋਲ ਕੇ ਦੇਖ ਲੋ 35 ਤੋਂ 40 ਬੱਚੇ ਆ ਜਿਨ੍ਹਾਂ ਨੂੰ ਮੈਂ ਗੁਰਮਤਿ ਦੀ ਸਿੱਖਿਆ ਦੇਣਾ ਹਰ ਹਰ ਵੇਲੇ ਮੈਂ ਉਹਨਾਂ ਬੱਚਿਆਂ ਦੀ ਜਿਤ ਸਮਾਂ ਸਮੇਂ ਦੇ ਅਨੁਸਾਰ ਜਦੋਂ ਕੋਈ ਜਿਵੇਂ ਗੁਰੂ ਘਰ ਦੀ ਸੇਵਾ ਸੰਭਾਲ ਕਰ ਸਕਦੇ ਆ ਕੀ ਗੱਲ ਅਸੀਂ ਐਨੇ ਅਗਰ ਤਗਾਣਾਗਾ ਕਿ ਸਾਡੇ ਬਾਬਾ ਸਾਹਿਬ ਦੀ ਮੂਰਤੀ ਕੋਈ ਬਦਬੀ ਕਰਕੇ ਚੱਲ ਜਾਓ ਤੇ ਅਸੀਂ ਬਖਸ਼ ਦੇਵਾਂਗੇ ਇਹ ਤਾਂ ਤੇ ਫਿਰ ਕਈ ਚੌਂਕਾਂ ਦੇ ਵਿੱਚ ਲੱਗੀਆਂ ਉਥੇ ਨਹੀਂ ਸੋਹਣੇ ਖੜੇ ਕਰਾਂਗੇ ਬਥੇ ਨਹੀਂ ਲੱਗਣੀਆਂ ਚਾਹੀਦੀਆਂ ਸੋ ਇਹ ਚੌਕ ਆ ਇਹਨੂੰ ਅਸੀਂ ਸਾਫ਼ ਸੁਥਰਾ ਬਣਾਵਾਂਗੇ ਤੇ ਘੇਰੇ ਘਰੇ ਇੰਟਰਲੌਕ ਲਾ ਕੇ ਜੇ ਅਸੀਂ ਕੋਈ ਕੰਮ ਕਰਾਂਗੇ ਮੈਂ ਕਿ ਪੜਿਆ ਲਿਖਿਆ ਬੰਦਾ ਵਾਂ ਮੈਨੂੰ ਐਕਟ ਦਾ ਤੇ ਮੈਨੂੰ ਕਾਨੂੰਨ ਦਾ ਪਤਾ ਵਾ ਤੇ ਸਾਨੂੰ ਉਹਦੇ ਦਾਇਰੇ ਵਿੱਚ ਕਿੱਦਾਂ ਰਹਿਣਾ ਚਾਹੀਦਾ ਔਰ ਇਹਦੀ ਸੇਵਾ ਸੰਭਾਲ ਕਿੱਦਾਂ ਕਰਨੀ ਹੈ ਸਾਨੂੰ ਸਾਰੇ ਪਤਾ ਵਾ ਇਹ ਤੁਹਾਡੇ ਨੂੰ ਖਾਣਾ ਨਹੀਂ ਸਿੱਖਿਆ ਅਸੀਂ ਕੰਮ ਕਰਨਾ ਸਿੱਖਿਆ ਬਿਲਕੁਲ ਜੀ ਅਸ਼ਾ ਮਿਲੋ ਦੱਸੋ ਜਿਹੜੇ ਅੱਜ ਬੰਦੇ ਪ੍ਰੈਸ ਕਾਨਫਰੰਸ ਦੇ ਵਿੱਚ ਖਲੋਤੇ ਆ ਮੈਂ ਵੀਡੀਓ ਜਿਹੜੀ ਆ ਨਾ ਉਹ ਗਰੁੱਪ ਦੇ ਪਿੰਡ ਦੇ ਗਰੁੱਪ ਵਿੱਚ ਸ਼ੇਅਰ ਤੁਸੀਂ ਅੱਖਾਂ ਦੇ ਪੱਟੀਆਂ ਬੰਨੀਆਂ ਨਾਲ ਖਲੋਗੇ ਜੇ ਜਾ ਕੇ ਤੁਹਾਨੂੰ ਨਹੀਂ ਦੇਖ ਰਿਹਾ ਵੀ ਤੁਹਾਡੇ ਭੜਾ ਦੇ ਤੁਹਾਡੇ ਭਾਈਚਾਰੇ ਦੇ ਹੱਥੀ ਕੋਈ ਆਪਣੇ ਆਪ ਨੂੰ ਘੜਮ ਚੌਧਰੀ ਕਹਿਣ ਵਾਲਾ ਬੰਦਾ ਮੈਂ ਸ਼ਬਦ ਇਹਦੇ ਵਰਤਦੇ ਨਹੀਂ ਚਾਹੁੰਦਾ ਪਰ ਇਹ ਵਿਖਾਉਂਦੇ ਆ ਤੇ ਮੈਂ ਤਾਂ ਬੋਲਦਾ ਇੱਕ ਬੰਦਾ ਤੁਹਾਡੇ ਭਾ ਦੇ ਆ ਕੇ ਮੂੰਹ ਨਾਲ ਗੱਲ ਕਰ ਜੇ ਕਰਨੀ ਆ ਤੇ ਸਿੱਧਾ ਮੈਨੂੰ ਇਸੇ ਦਾੜੀ ਤੋਂ ਫੜ ਲਿਆ ਆ ਕੇ ਦੱਸੋ ਮੈਨੂੰ ਆ ਵੀਡੀਓ ਰਿਕਾਰਡ ਹੈ ਮੈਂ ਤੁਹਾਨੂੰ ਦਿਨ ਨਾਲ ਚਲਾ ਦਿਓ ਸਾਰੀ ਸੰਗਤ ਨੂੰ ਪਤਾ ਲੱਗ ਜਾਊਗਾ ਕਿ ਮੈਂ ਸਹੀ ਆ ਇਹਦਾ ਜਿਹੜੇ ਚਮਚੇ ਇਹਨਾਂ ਦੇ ਨਾਲ ਖਲੋਤੇ ਇਹ ਸਹੀ ਆ ਕੁਝ ਲੋਕ ਉੱਤੇ ਖੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਸਰਪੰਚ ਸਾਹਿਬ ਇਹ ਇੱਕ ਖਵਾ ਦੇ ਰਹੇ ਨੇ ਐਸੀ ਤੇ ਚੈਨਲ categories ਨੂੰ ਕਿ ਕਿ ਅਸੀਂ ਇਕੱਠੇ ਆ ਅਸੀਂ ਤਾਂ ਬਲਦੇਵ ਸਿੰਘ ਦੇ ਉਹਨਾਂ ਦਾ ਕਹਿਣਾ ਕਿ ਡਰੈਿੰਗ ਰੂਮ ਤੱਕ ਜਾ ਕੇ ਬੈ ਕੇ ਉਹਨਾਂ ਦਾ ਚਾਹ ਪੀਨੇ ਆ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਬਲਦੇਵ ਸਿੰਘ ਜਿਹੜੇ ਛੇ ਬਲਦੇਵ ਸਿੰਘ ਐਨਾ ਇਹਨਾਂ ਦਾ ਸਰਕਾਰ ਇੱਜ਼ਤ ਮਾਨ ਕਰਦਾ ਤੇ ਦੱਸੋ ਹਾਂ ਨਵੀ ਤੇ ਮਰਬੀ ਸਿੱਖ ਭਾਈਚਾਰੇ ਨਾਲ ਸੰਬੰਧਤ ਆਣਾ ਮੈਨੂੰ ਤੇ ਐਸੀ ਆ ਨਾ ਤੇ ਫਿਰ ਇਹ ਜੇ ਤੁਹਾਡਾ ਇਹਨਾਂ ਇਤਮਾਨ ਕਰਦਾ ਤੇ ਐਸੀ ਪਰਵਾਰ ਦੇ ਸਰਪੰਚ ਨੂੰ ਸਰਪੰਚ ਕਹਿਣ ਲੱਗਿਆ ਕਿਉਂ ਤਕਲੀਫੀ ਹੁੰਦੀ ਇਹਨਾਂ ਨੂੰ ਇਹ ਦੱਸੋ ਮੈਨੂੰ ਜੇ ਤੁਹਾਡਾ ਇਹਨਾਂ ਇਤਮਾਨ ਕਰਦਾ ਤੇ ਮੋਰ ਤੇ ਮੇਰੇ ਤੋਂ ਸਰਪੰਚੀ ਵਾਲੀ ਆ ਕੋਈ ਹੋਰ ਤੇ ਨਹੀਂ ਲੱਗੀ ਪੰਛਾ ਆਖਰੀ ਸਵਾਲ ਆ ਕੁਝ ਲੋਕ ਤੁਹਾਡੇ ਪਰਵਾਰ ਤੇ ਗਲੇਸ਼ਣੇ ਲਾਰੇ ਨੇ ਕਿ ਕਹਿੰਦੇ ਸਰਪੰਚ ਦਾ ਭਰਾ ਹੀ ਨਸ਼ੇ ਨਸ਼ੇ ਵੇਚਦੇ ਆ ਜੀ ਕੀ ਸਚਾਈ ਹੈ ਜੀ ਅੱਛਾ ਮੈਨੂੰ ਇਹ ਦੱਸੋ ਆ ਸਾਦਾ ਘਰ ਆ ਦੱਸਦਾ ਉਹ ਇੱਕ ਗੱਡੀ ਖੜੀ ਆ ਗਰੀਕਸ ਤਾਂ ਆਤੇ ਆ ਵੀ ਮੇਰੇ ਨਾਂ ਤੇ ਨਹੀਂ ਮੇਰੇ ਦੋਸਤ ਦੇ ਨਾਂ ਤੇ ਆਤੇ ਆ ਅੱਛਾ ਦੂਜੀ ਗੱਲ ਇਹ ਆ ਵੀ ਉੱਪਰਲੇ ਬੰਨੇ ਮੇਰੇ ਭਰਾ ਦਾ ਘਰ ਆ ਜਾ ਕੇ ਵੇਖ ਲੋ ਕਿ ਮੇਰਾ ਭਰਾ ਕਿਹੜੀ ਫੋਰਚੂਨਰ ਲਈ ਫਿਰਦਾ ਵੀ ਜਿਹੜਾ ਨਸ਼ਾ ਕਰਦਾ ਨਸ਼ਾ ਤਸਕਰਾਂ ਦੇ ਘਰ ਉਦਾਂ ਦੇ ਹੁੰਦੇ ਜਿੱਦਾਂ ਦਾ ਮੇਰੇ ਭਰਾ ਦਾ ਆਮ ਘਰ ਆ ਦੂਜੀ ਗੱਲ ਇਹ ਆ ਵੀ ਜੇ ਇਹਨਾਂ ਨੂੰ ਇਹ ਆ ਵੀ ਇਹ ਮੇਰਾ ਭਰਾ ਨਸ਼ੇ ਵੇਚਦਾ ਠੀਕ ਆ ਜਾਂ ਮੇਰਾ ਭਰਾ ਨਸ਼ੇ ਕਰਦਾ ਤੇ ਜਾ ਕੇ ਕੰਪਲੇਨ ਕਰਨ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੂੰ ਚੇਤਾ ਆ ਗਿਆ ਉਦੋਂ ਦਾ ਜਾ ਕੇ ਕਿਉਂ ਨਹੀਂ ਕਰਦੇ ਬਾਕੀ ਮੈਂ ਬਲਦੇਵ ਸਿੰਘ ਨੇ ਇੱਕ ਗੱਲ ਕਹਿ ਦੇਣੀ ਚਾਹਣਾ ਕਿ ਅੱਜ ਤੋਂ ਕੋਸਾਲ ਪਹਿਲਾਂ 13 ਮੁੰਡਾ ਸਮੈਗ ਦੇ ਸਮੇਤ ਸਮੇਤ ਫੜਿਆ ਗਿਆ ਤੇ ਜਾ ਕੇ ਆਪਣੀਆਂ ਦੂਜੀਆਂ ਨਿਆ ਖਿੱਦੋ ਨਾ ਫਰੋਲੋ ਤੁਸੀਂ ਲੀਰਾਂ ਨਾ ਕੱਢੋ ਆਪਣੀ ਖਿੱਦੋ ਫਰੋਲੋਗੇ ਤੇ ਲੀਰਾਂ ਉੱਚ ਨਜ਼ਰ ਆਉਣੀਆਂ ਤੁਹਾਨੂੰ ਤੁਹਾਡਾ ਮੁੰਡਾ ਹੀ ਮੇਰੀ ਗੱਲ ਪੂਰੀ ਹੁੰਦੀ ਹੈ ਤੁਹਾਡਾ ਮੁੰਡਾ ਹੀ ਸਮੈਗ ਦੇ ਸਮੇਤ ਇੱਕ ਗੱਡੀ ਦੇ ਵਿੱਚ ਫੜਿਆ ਗਿਆ ਸੀ ਐਫ ਆਈ ਆਰ ਵੀ ਦਰਦੇ ਉਹਨੂੰ ਕੱਢ ਕੇ ਪੜ ਲਓ ਕਿਸ ਦੇ ਐਲੀਕੇਸ਼ਨ ਲਾਉਣ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰਨਾ ਤੁਹਾਨੂੰ ਚਾਹੀਦਾ ਤਾਂ ਦੇ ਸਪੈਗਰ ਮਾੜੇ ਹੀ ਤੁਹਾਨੂੰ ਘੇਰਦੇ ਕਹਿੰਦੇ ਸੇਵ ਸਪੈਕਟਾ ਕਟਲ ਪਰਵਾਹਦਾ ਹੁੰਦੇ ਸਨ ਕਿ ਬੰਦੂਕਾਂ ਗੋਲੀਆਂ ਮੈਚ ਲਾਈਆਂ ਸੀਗੀਆਂ ਮੇਰੇ ਘਰੇ ਕਿਹੜੀਆਂ ਰਫਲਾਸੀਆਂ ਥਾਣੇ ਜਾ ਕੇ ਵੇਖੋ ਬੰਦੂਕਾਂ ਕਿੰਨਾਂ ਦੀਆਂ ਜਮ ਹੋਈਆਂ ਜੇ ਤਾਂ ਮੇਰੇ ਘਰੋਂ ਕੋਈ ਅਸਲਾ ਬਰਾਮਦ ਹੋਇਆ ਦੱਸੋ ਅੱਜ ਵੀ ਆ ਮੈਂ ਕਹਿੰਦਾ ਚੰਗਾ ਹੋ ਗਿਆ ਜੀ ਸੀਸੀਟੀਵੀ ਕੈਮਰਾ ਦੇ ਵਿੱਚ ਸਾਰਾ ਰਿਕਾਰਡ ਹੋ ਗਿਆ ਤੇ ਮੈਂ ਸੱਚਾ ਵੀ ਸਹੀ ਆ ਨਹੀਂ ਤਾਂ ਇਹਨਾਂ ਨੇ ਆ ਜਿਹੜੇ ਇਹਨਾਂ ਦੇ ਚਮਚੇ ਨੇ ਇਹਨਾਂ ਨੂੰ ਠੂਠਿਆ ਕਰਕੇ ਮੇਰੇ ਖਿਲਾਫ ਫੜਿਆ ਕਰ ਕਹਿੰਦੇ ਜੀ ਗਲਤੀ ਸਾਰੀ ਸਰਪੰਚ ਦੀ ਆ ਮੈਂ ਸ਼ੁਕਰਾਨਾ ਕਰਦਾ ਪ੍ਰਮਾਤਮਾ ਦਾ ਕਿ ਸੀਸੀਟੀਵੀ ਕੈਮਰੇ ਤੇ ਆ ਸੋਸ਼ਲ ਮੀਡੀਆ ਦਾ ਜੋਗਾ ਨਹੀਂ ਤਾਂ ਗੱਲ ਠੱਪੀ ਜਾਣੀ ਸੀ ਐਦਾਂ ਜੁੱਤੀਆਂ ਪੈਂਦੀਆਂ ਅਸੀਂ ਪਰਿਵਾਰਾਂ ਨੂੰ ਐਦਾਂ ਹੀ ਅਸੀਂ ਆਪਣੇ ਭਾਈਚਾਰੇ ਨੂੰ ਜੁੱਤੀਆਂ ਮਰਵਾਉਣੇ ਇਹ ਸਾਡੇ ਜਿਹੜੇ ਨਾ ਉਹ ਕਹਿੰਦੇ ਆ ਨਾ ਜੇ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਇਹ ਕੌਮ ਕਦੇ ਨਾ ਰੇ ਮੈਂ ਕਹਿਣਾ ਜੇ ਸਾਡਾ ਆਪਣਾ ਭਾਈਚਾਰਾ ਸਾਡੇ ਭਾਈਚਾਰੇ ਨੂੰ ਨਾ ਮਾਰੇ ਅਸੀਂ ਕਦੇ ਕਿਸੇ ਤੋਂ ਦੱਬਣ ਵਾਲੇ ਕਿਸੇ ਤੋਂ ਹਾਰਨ ਵਾਲੇ ਨਹੀਂ ਇਹ ਕੌਲੀ ਚੱਟ ਲੋਕ ਜਿਹੜੇ ਨੇ ਨਾ ਇਹ ਮੈਨੂੰ ਗਰੀਬ ਨੂੰ ਦੱਬਣਾ ਚਾਹੁੰਦੇ ਨਾ ਲੱਕੇ ਨਾ ਇਹ ਮੈਨੂੰ ਦੱਬ ਸਕਦੇ ਆ ਨਾ ਮੇਰੀ ਆਵਾਜ਼ ਨੂੰ ਦੱਬ ਸਕਦੇ ਕਿਉਂਕਿ ਬਾਬਾ ਸਾਹਿਬ ਦਾ ਦਿੱਤਾ ਹੋਇਆ ਜਿਹੜਾ ਅਧਿਕਾਰ ਆ ਦਾਸ ਪੜ ਚੁੱਕਿਆ ਤੁਹਾਡੇ ਨੂੰ ਪੰਜ ਸੱਤ ਪੜਿਆ ਨਹੀਂ ਆ ਮੈਂ ਮੈਂ ਪੜਿਆ ਲਿਖਿਆ ਸਰਪੰਚਾ ਤਾਂ ਮਿਲੂ ਮੇਰੇ ਅਧਿਕਾਰਾਂ ਦਾ ਪਤਾ ਤੇ ਮੈਂ ਠੋਕ ਵਜਾ ਕੇ ਗੱਲ ਕਰਨੀ ਜਾਣਦਾ ਅੱਛਾ ਇਹ ਕਹਿੰਦਾ ਵੀ ਇਹ ਬਣਿਆ ਜੀ ਪੈਸੇ ਦੇ ਕੇ ਸਰਪੰਚ ਪਹਿਲੀ ਗੱਲ ਤੇ ਇਹ ਦੱਸੇ ਵੀ ਇਹ ਪੈਸੇ ਮੇਰੇ ਨਾਲ ਫੜਾਉਣ ਗਿਆ ਮੈਂ ਕਿਹੜੇ ਬੰਦੇ ਨੂੰ ਪੈਸੇ ਫੜਾਏ ਆ ਉਹ ਮੇਰੇ ਸਾਹਮਣੇ ਲੈ ਕੇ ਆਵੇ ਬਾਕੀ ਅਲੀਕੇਸ਼ਨ ਲਾਉਣ ਦੀ ਕਿਹੜੀ ਗੱਲ ਆ ਜਿੰਨੇ ਮਰਜ਼ੀ ਮੈਂ ਲਾਈ ਜਾਵਾਂ ਜਿੱਤੇ ਮਰਜ਼ੀ ਸਬੂਤਾਂ ਦੇ ਆਧਾਰ ਤੇ ਗੱਲ ਹੁੰਦੀ ਆ ਮੇਰਾ ਭਰਾ ਗਲਤ ਆ ਲਿਆਓ ਸਬੂਤ ਜਾ ਕੇ ਐਫਆਰ ਦਰਜ ਕਰਾਓ ਜਿਹੜਾ ਵੇਖਦਾ ਜਿਹੜਾ ਖਾਊ ਗੱਜਣਾ ਢਿੱਡਪੂੜ ਉਹਦੇ ਸਰਪੰਚ ਨੂੰ ਕਾਹਦਾ ਖਤਰਾ ਮੇਰਾ ਨਾਮ ਬਲਦੇਵ ਸਿੰਘ ਮੈਂ ਸਾਬਕਾ ਚੇਅਰਮੈਨ ਆ ਕੋਟ ਮਹਮਦਖਾਈ ਮੇਰਾ ਪਿੰਡ ਹੈ ਇਹ ਪਿੰਡੇ ਅਸੀਂ ਵਸਨੇ ਆ ਇੱਕ ਤੁਹਾਡੀ ਤੇ ਮੌਜੂਦਾ ਸਰਪੰਚ ਦੀ ਲੜਾਈ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕੀ ਸਚਾਈ ਕੀ ਹੈ ਕਿਉਂਕਿ ਸਰਪੰਚ ਸਾਹਿਬ ਵੱਲੋਂ ਤੁਹਾਡੇ ਤੇ ਇਹ ਦੋਸ਼ ਲਾਏ ਗਏ ਨੇ ਕਿ ਤੁਸੀਂ ਉਹਨਾਂ ਦੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਹੈ ਤੇ ਉਹਨਾਂ ਨੂੰ ਜਾਤੀ ਤੋਂ ਕੁਝ ਸ਼ਬਦ ਬੋਲੇ ਨੇ ਕੀ ਕਹਿਣਾ ਚਾਹੋਗੇ ਮਾਮਲਾ ਕਿਸ ਤਰ੍ਹਾਂ ਮੈਂ ਮੇਰੀ 40 ਸਾਲ ਉਮਰ ਹੋ ਗਈ ਆ ਨਾ ਮੈਂ ਕੋਈ ਜਾਤੀ ਸੂਚਕ ਸ਼ਬਦ ਕਦੀ ਕਿਸੇ ਨੂੰ ਬੋਲਿਆ ਤੇ ਨਾ ਮੈਂ ਬੋਲਦਾ ਹੀ ਆ ਮੈਂ ਆ ਰਿਹਾ ਸੀ ਮੈਂ ਤੇ ਇਹਨਾਂ ਪੁੱਛਿਆ ਕਾਕਾ ਪਿੰਡ ਦੇ ਲੋਕਾਂ ਨੇ ਆਖਿਆ ਵੀ ਥਾਂ ਵਲੀ ਜਾਂਦਾ ਤੇ ਮੈਂ ਪੁੱਛਿਆ ਵੀ ਤੂੰ ਮਿੱਟੀ ਸਟਾਈ ਆ ਕੀ ਕਰਨ ਸਟਾਈ ਐ ਇਹਨੇ ਕੋਈ ਗੱਲ ਨਹੀਂ ਮੈਂ ਸਰਪੰਚ ਆ ਮੈਂ ਸਰਪੰਚ ਆ ਮੈਂ ਸਟਾਈ ਆ ਮੈਨੂੰ ਕੌਣ ਹੁੰਦਾ ਤੂੰ ਪੁੱਛਣ ਵਾਲਾ ਮੈਨੂੰ ਉਲਟਾ ਬੋਲਿਆ ਵੱਧ ਘੱਟ ਬੋਲਿਆ ਤੇ ਮਾਰੇ ਲੱਭ ਜ ਬੋਲਿਆ ਚੰਗਾ ਲੱਭ ਜ ਨਹੀਂ ਬੋਲਿਆ ਮਾਮਲਾ ਕੀ ਸੀ ਇਹ ਜਗ੍ਹਾ ਇਹ ਖੁਦ ਹੀ ਜਗ੍ਹਾ ਭਾਈ ਤੇ ਪਿੰਡ ਦੀ ਜਗਾ ਵਾ ਖੂਦ ਹੀ ਜਗਾ ਵਾ ਖੂਦ ਦੇ ਭਾਈ ਵਾਲਾ ਦੀ ਜਗਾ ਨਾ ਇਹਨੇ ਕਿਸੇ ਨੂੰ ਕੋਈ ਗੱਲ ਪੁੱਛੀ ਆ ਇਹ ਪਹਿਲਾਂ ਇੱਥੇ ਖਦਰ ਪੜਾੜ ਦੀ ਜਗਾ ਵਲਣੀ ਚਾਹੁੰਦਾ ਸੀ ਉਹਨਾਂ ਨੇ ਰੋਕਿਆ ਮੁੜ ਕੇ ਇੱਧਰ ਵੀ ਧਿਆਨ ਹੈ ਇਹਦੇ ਪਹਿਲਾਂ 1 ਮਹੀਨਾ ਪਹਿਲਾਂ ਇਹਨੇ ਮਿੱਟੀ ਸਟਾਈ ਆ ਹੌਲੀ ਹੌਲੀ ਚਿਚੜੀਆਂ ਛੇੜਦਾ ਤੇ ਵਲਣੀ ਚਾਹੁੰਦਾ ਵਾ ਕੋਈ ਇਹ ਕਰਦਾ ਨਹੀਂ ਜੇ ਇਹਨੇ ਕੋਈ ਵਿਕਾਸ ਕਰਨਾ ਵਾ ਨਾ ਕੋਈ ਇਹਨੇ ਛੱਪੜ ਪਟਾਇਆ ਨਾ ਕੋਈ ਇਹਨੇ ਪੰਚਾਇਤ ਘਰ ਬਣਾਇਆ ਨਾ ਕੋਈ ਗੱਲ ਨਾ ਬਾਤ ਉੱਥੇ ਤੇ ਕਿਤੇ ਕੰਮ ਨਹੀਂ ਕਰਦਾ ਆਪਣੇ ਘਰ ਦੇ ਘਰੇ ਘਰੇ ਫੋਟੋਆਂ ਲਾ ਲੈਂਦਾ ਨਰੇਗਾ ਲਈ ਨੂੰ 2 ਸਾਲ ਹੋ ਗਏ ਆ ਇਹਨੂੰ ਪੁੱਛੋ ਵੀ ਕੀ ਕਿਹੜੇ ਕਿਥੇ ਮਿੱਟੀ ਪੁਆਈ ਆ ਕਿਹੜਾ ਛੱਪਰ ਸਾਫ ਕਰਾਇਆ ਕਿਹੜੀ ਨਾਲੀ ਸਾਫ ਕਰਾਈ ਆ ਇਹ ਚਾਰ ਸਾਲ ਹੋ ਗਏ ਵਿਹਲਾ ਬਹਿ ਕੇ ਖਾਂਦਾ ਦੱਸੋ ਇਹਨੂੰ ਕਿਹੜੀ ਕਮਾਈ ਆਉਂਦੀ ਆ ਇਹਦੇ ਦੋਵੇਂ ਭਰਾ ਸਮੈਗ ਵੇਚਦੇ ਆ ਪਿੰਡ ਦੇ ਵਿੱਚ ਇਹਨੇ ਗੰਦ ਪਾਇਆ ਅੱਗੇ ਐਸਚੂ ਮਰਵਾਇਆ ਇਹਨੇ ਇਹਨੇ 70 ਬੰਦੇ ਇਕੱਠੇ ਕਰਕੇ ਅਸੀਂ ਤਰਲੇ ਲੈਂਦੇ ਰਹੇ ਵੀ ਤੂੰ ਇਹ ਕੰਮ ਨਾ ਕਰ ਤੇ ਇਹਨੇ ਉਹ ਦਿਨ ਇਹ ਕੰਮ ਕਰਾਇਆ ਤੇ ਸਾਰਾ ਪਿੰਡੇ ਨੇ ਬਣਾਇਆ ਐਸੀ ਬੀਬੀ ਇੱਥੇ ਆ ਉਹਦੇ ਘਰ ਬੰਦੇ ਪਵਾ ਕੇ ਉਹਨੂੰ ਕਟਾ ਕੇ ਉਹਦਾ ਪਾਣੀ ਵੀ ਬੰਦ ਕਰਾਇਆ ਇਹਨੇ ਇਹ ਕਹਿੰਦਾ ਮੈਸੀਆ ਆਪੋチュア ਬੀਬੀ ਨੂੰ ਇਹਦਾ ਕੁਝ ਵੀ ਨਹੀਂ ਬਣ ਦਿੱਤਾ ਇਹਦੇ ਵਿਚਾਰੀ ਦੇ ਸੱਟਾਂ ਵੀ ਲਾਈਆਂ ਕੁੱਟਿਆ ਮਾਰਿਆ ਤੇ ਕੋਈ ਗੱਲਬਾਤ ਨਹੀਂ ਹੋਈ ਇਹ ਕਹਿੰਦਾ ਮੈਂ ਐਸੀਆਂ ਦਾ ਬੜਾ ਮਧਰਦੀ ਆ ਦੱਸੋ ਇਹਨੂੰ ਕਿ ਬੇਦੋਸ਼ ਬੇਬੁਨਿਆਦ ਸਾਰੇ ਬੇਬੁਨਿਆਦ ਆ ਸਾਰੇ ਐਸੀ ਭਾਈਚਾਰਾ ਮੇਰੇ ਨਾਲ ਖਲੋਤਾ ਵੇ ਇਹਨਾਂ ਨੂੰ ਪੁੱਛੋ ਕਦੀ ਕਿਸੇ ਕੋਈ ਗੱਲਬਾਤ ਹੋਈ ਐਸੀ ਦੁਜਾਲ ਆਪਣੇ ਬੋਲੇ ਆਵੇ ਮੇਰੇ ਤੇ ਡਰੈਂਗ ਰੂਮ ਚ ਬਹਿ ਕੇ ਰੋਟੀ ਖਾਂਦੇ ਆ ਤੇ ਨਾਲ ਹੀ ਸਾਡੇ ਚਾਹਾਂ ਪੀਂਦੇ ਆ ਹਾਂਜੀ ਵੀਰੇ ਕੀ ਨਾਮ ਕੋਲਾ ਗੁਰਪ੍ਰੀਤ ਸਿੰਘ ਭਾਈ ਪੈਸੇ ਵਿੱਚ ਮਾਮਲਾ ਤੁਹਾਨੂੰ ਵੀ ਪਤਾ ਵਾ ਕਿ ਸਾਬਕਾ ਚੇਅਰਮੈਨ ਸਾਹਿਬ ਤੋਂ ਜਿਹੜੇ ਦੋਸ਼ ਤੁਹਾਡੇ ਸਰਪੰਚਾ ਵੱਲੋਂ ਲਾਏ ਗਏ ਆ ਕਿ ਐਸੀ ਸ਼ਬਦਾਵਲੀ ਬੋਲੀ ਗਈ ਕਾਰਾਂ ਦੀ ਬੇਇੱਜ਼ਤੀ ਕੀਤੀ ਗਈ ਤੁਸੀਂ ਇਹਨਾਂ ਨੂੰ ਕਿੰਨੇ ਪੇਰ ਤੋਂ ਜਾਣਦੇ ਜੋ ਕੀ ਕਹਿਣਾ ਚਾਹੋਗੇ ਕਿਵੇਂ ਦੇ ਇਨਸਾਨ ਨੇ ਭਾਈ ਉਹ ਪਰਿਵਾਰ ਬਹੁਤ ਵਧੀਆ ਪਰਿਵਾਰ ਆ ਉਹਨਾਂ ਨੇ 15-20 ਸਾਲ ਪਹਿਲਾਂ ਸਰਪੰਚੀ ਬਹੁਤ ਵਧੀਆ ਸੋਹਣੀ ਕੀਤੀ ਆ ਤੇ ਸਾਰਾ ਕੁਝ ਠੀਕ ਠਾਕ ਆ ਸਾਡਾ ਕੋਈ ਵੀ ਇਹੋ ਜਿਹਾ ਨਹੀਂ ਆ ਸਾਨੂੰ ਤਾਂ ਪਤਾ ਹੀ ਨਹੀਂ ਮਤਲਬ ਕੀ ਗੱਲ ਹੈ ਕੀ ਬਾਤ ਇਹਨਾਂ ਦੀ ਬਾਕੀ ਜ਼ਿਮੀਂਦਾਰ ਭਾਈ ਤਾਰਾ ਤੇ ਮਜੀਬ ਵੀ ਪਾਈ ਤਾਰਾ ਹੀ ਭਾਜੀ ਇੱਕ ਆ ਪਿੰਡ ਦੇ ਵਿੱਚ ਤੇ ਜਿੱਥੋਂ ਤੱਕ ਅਸੀਂ ਗੱਲ ਕਰਦੇ ਆਂ ਵੀ ਸਿਆਸੀ ਕੰਮ ਜਿਹੜਾ ਚੱਲਣ ਦੇ ਇਹਨਾਂ ਦਾ ਵੀ ਉਹ ਦੱਸ ਹੀ ਦਿੱਤਾ ਵਾ ਵੀ ਕੰਮ ਖੁਦ ਵੀ ਜੋ ਕੋਈ ਇਹਨਾਂ ਕੋ ਹੋਂ ਨਹੀਂ ਦਿਆ ਗੱਲਬਾਤ ਹੋ ਵਾ ਤੇ ਚਲੋ ਜੇ ਇਹਨਾਂ ਨੇ ਪੁੱਛ ਹੀ ਲਏ ਤੇ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਚਲੋ ਚਾਚਾ ਜੀ ਜਾਂ ਮਿੱਟੀ ਪਈ ਆ ਆ ਮਾਰੋ ਕੈਮਰਾ ਜੀ ਚੁਕਾ ਲੈਨੇ ਆ ਵੀ ਜਾਂ ਜਿੱਦਾਂ ਵੀ ਤੇ ਬਾਕੀ ਹੁਣ ਬਾਕੀ ਜ਼ਿਮੀਦਾਰ ਭਰਾ ਤੇ ਜਾਂ ਵੀ ਭਰਾ ਸਾਰੇ ਵੀਰ ਇਕਿਆ ਸਾਨੂੰ ਇਹੋ ਜਿਹਾ ਕੋਈ ਗੱਲਬਾਤ ਨਹੀਂ ਆ ਤੇ ਚੇਅਰਮੈਨ ਸਾਹਿਬ ਹੁਣੀਆਂ ਉਹਨਾਂ ਨੇ ਸਰਦਾਰੀ ਕੀਤੀ ਆ ਇਹੋ ਜਿਹੀ ਗੱਲਾਂ ਨਹੀਂ ਆ ਪਹਿਲਾਂ ਵੀ ਇਹ ਪਿੰਡ ਦੇ ਵਿੱਚ ਕਾਫੀ ਬਵਾਦ ਕਰਾਇਆ ਹੋਇਆ ਹੈ ਇਹਨਾਂ ਨੇ ਅੱਧੇ ਪਿੰਡ ਤੇ ਭਾਜੀ ਪਰਚਾ ਹੋਇਆ ਵਾ ਕਿਸੇ ਨੇ ਬੱਚੇ ਬਾਹਰ ਘੱਲਣਿਆ ਕਿ ਇਹਨੇ ਕੁਛ ਕਰਨਾ ਹੋਵਾ ਕਿ ਇਹਨੇ ਕੁਛ ਕਰਨਾ ਜੇ ਪਰਚਾ 'ਚ ਨਾ ਆ ਜੂਗਾ ਤੇ ਦੱਸੋ ਮੈਨੂੰ ਕੀ ਕਰੂਗਾ ਪਰਿਵਾਰ ਦੱਸੋ ਸਰਪੰਚ ਦਾ ਨਾਮ ਕੀ ਤੁਹਾਡੇ ਕੁਲਦੀਪ ਸਿੰਘ ਕਰਕੇ ਸਰਪੰਚ ਭਾਜੀ ਤੇ ਕੀ ਤੁਸੀਂ ਕੀ ਕਹਿਣਾ ਚਾਹੋਗੇ ਕਿਵੇਂ ਇੱਕ ਮਤਲਬ ਕਿਦ ਪਿੰਡ ਦਾ ਜਿਹੜਾ ਕੰਮ ਆਉਦੇ ਵਿੱਚ ਇਹ ਜਾਤਪਾਤ ਨੂੰ ਕਦੀ ਵੀ ਨਹੀਂ ਲੈ ਕੇ ਆਉਣਾ ਚਾਹੀਦਾ ਤੁਹਾਡਾ ਕੀ ਕਹਿਣਾ ਹੈ ਭਾਜੀ ਅਸੀਂ ਤਾਂ ਕਹਿੰਦੇ ਆ ਦੋ ਚਾਰ ਚੀਜ਼ਾਂ ਮੈਂ ਗੱਲਾਂ ਕਹੂੰਗਾ ਇੱਕ ਤੇ ਜਾਤ ਪਾਤ ਨਹੀਂ ਹੋਣੀ ਚਾਹੀਦੀ ਰਾਜਨੀਤੀ ਚ ਦੂਜਾ ਬਾਬੇ ਜੀਵਨ ਸਿੰਘ ਦਾ ਨਾਂ ਨਹੀਂ ਲੈਣਾ ਚਾਹੀਦਾ ਤੀਜਾ ਬਾਬਾ ਸਾਹਿਬ ਇਨੇ ਵੱਡੇ ਉਹ ਮਤਲਬ ਹੋਏ ਆ ਚਲੋ ਗੁਰੂ ਪਤਾ ਫਰਦੋਸ਼ੀਦਾ ਚਲਾ ਲਓ ਜੋ ਵੀ ਉਹਨੂੰ ਕਿਤੇ ਵੀ ਤੁਸੀਂ ਗੈਨਾ ਵਾਂ ਮਤਲਬ ਕ੍ਰਾਂਤੀਕਾਰੀ ਰਹੇ ਆ ਉਹਨਾਂ ਦਾ ਨਾਂ ਨਹੀਂ ਹੋਣਾ ਚਾਹੀਦਾ ਸਰਪੰਚ ਸਾਹਿਬ ਨੇ ਕਿਹਾ ਕਿ ਇੱਥੇ ਬੋਤਲ ਲਾਉਣ ਦੀ ਗੱਲ ਵੀ ਕਹੀ ਵੀ ਇੱਥੇ ਬੋਤਲ ਗਾਣਾ ਸੀ ਚਲੋ ਭਾਜੀ ਸਹਿਮਤੀ ਪਿੰਡ ਦੀ ਜਾਂ ਕੋਈ ਇਜਲਾਸ ਵਗੈਰਾ ਭਾਜੀ ਵੇਖੋ ਅਸੀਂ بڑے ਲਿਖੇ ਪਰਿਵਾਰ ਖਲੋਤਾ ਵਾਂ ਮੁਲਾਜ਼ਮ ਸਾਰੇ ਆਈ ਸਾਡੀ ਦੇ ਨੌਲੇਜ ਚ ਨਹੀਂ ਆ ਕੀ ਬਾਬਾ ਸਾਹਿਬ ਦੀ ਇੱਥੇ ਆਪਾਂ ਉਹਨਾਂ ਦੀ ਮੂਰਤੀ ਸਥਾਪਨ ਕਰਨੀ ਰੱਖਣੀ ਆ ਸਾਨੂੰ ਕਿਸੇ ਵੀ ਮذਬੀ ਪ੍ਰਵਾਹ ਪੁੱਛੋ ਇਹਨਾਂ ਬੱਚਿਆਂ ਨੂੰ ਤੁਹਾਨੂੰ ਕੀ ਪਤਾ ਭਈ ਤੁਹਾਡੀ ਕੀ ਦੀ ਸਲਾਹ ਲਈ ਸਾਡੀ ਤੇ ਭਾਜੀ ਕੋਈ ਸਾਨੂੰ ਤੇ ਪਤਾ ਹੀ ਨਹੀਂ ਨਾ ਤੇ ਸਾਨੂੰ ਕਿੰਨੇ ਦਿੱਸਦੇ ਹੀ ਤੇ ਬਾਕੀ ਤੁਸੀਂ ਵੇਖੋ ਜਿਹੜੇ ਹਾਲਾਤ ਆ ਮਾਰੋ ਭਾਜੀ ਕੈਮਰਾ ਮਾਰੋ ਉਧਰ ਆਹ ਟਰਾਂਸਫਾਰਮ ਦੇ ਥੱਲੇ ਤੁਸੀਂ ਦੱਸੋ ਵੀ ਇੱਥੇ ਬਾਬਾ ਸਾਹਿਬ ਦੀ ਮੂਰਤੀ ਲੱਗੂਗੀ ਕੌਣ ਲਾਉਣ ਦਊਗਾ ਸਾਨੂੰ ਬਾਕੀ ਨੰਬਰ 2 ਭਾਜੀ ਇਹ ਗੱਲ ਆ ਬਾਬਾ ਸਾਹਿਬ ਦੀ ਇਹ ਮੂਰਤੀ ਲਾਉਣ ਨੂੰ ਗੱਲ ਕਰ ਰਹੇ ਮੇਰੇ ਵੀਰਾਂ ਸਰਾਖੀ ਚਾਹੀਦੀ ਐ ਸਿਆਸੀ ਪਿੰਡ ਐ ਸਾਡਾ ਤਹਾਡੇ ਸਾਹਮਣੇ ਹੁਣੇ ਵੇਖ ਲਓ ਕੱਟ ਆ ਜਾ ਕੰਮ ਹੋ ਗਿਆ ਵਾ ਕੁਛ ਨਾ ਕੁਛ ਇਹ ਪਿੰਡ ਚ ਹੁੰਦਾ ਹੀ ਰਹਿੰਦਾ ਵਾ ਚਾਰ ਪੰਜ ਪਾਰਟੀਆਂ ਰਲੀਆਂ ਵਾ ਇੱਥੇ ਕੋਈ ਮੂਰਤੀ ਤੋੜ ਦੂਗਾ ਇਹ ਸਾਰਾ ਪਿੰਡ ਕਟਵਾ ਕੇ ਮਰਵਾ ਦੇਣਗੇ ਸਿਆਸੀ ਦੀ ਗੱਲ ਕਰ ਰਹੇ ਹੋ ਥੋੜਾ ਜਾਣਕਾਰੀ ਦਿਓ ਕਿਹਨਾਂ ਦਾ ਪਿੰਡ ਹੈਗਾ ਇਹ ਪਿੰਡ ਬਾਜੀ ਉਪਰ ਰਾਸ਼ਟਪਤੀ ਕ੍ਰਿਸ਼ਨ ਕਾਂਦ ਦਾ ਪਿੰਡ ਹੈ ਤੇ ਇਤਿਹਾਸਿਕ ਮਤਲਬ ਉਹ ਸੂਹ ਦੀ ਇੱਥੋਂ ਦੇ ਰਹਿਣ ਵਾਲੇ ਤੇ ਉਹਨਾਂ ਦੇ ਨਾਂ ਤੇ ਪਿੰਡ ਚੱਲੰਦਿਆ ਵਾ ਉਪਰ ਰਾਸ਼ਟਪਤੀ ਕ੍ਰਿਸ਼ਨ ਕਾਂਦ ਉਹਨਾਂ ਦੇ ਫਾਦਰ ਸਾਹਿਬ ਲਾਲਾ ਚੰਤਰਾਮ ਹੀ ਤੇ ਉਹਨਾਂ ਦੇ ਪੋਤਰੇ ਵੀ ਹੁਣ ਹੋ ਕੇ ਗਏ ਆ ਤੇ ਮਤਲਬ ਉਹਨਾਂ ਦੇ ਨਾਂ ਤੇ ਪਿੰਡ ਆ ਤੇ ਹੁਣ ਜਿਹੜੀ ਗੱਲ ਕਰ ਰਹੇ ਵਿੱਚ ਮੈਂ ਵੀਡੀਓ ਵੇਖ ਰਿਹਾ ਹਾਂ ਉਹਨਾਂ ਦਾ ਵੀ ਨਾਂ ਲੈ ਰਿਹਾ ਵੀ ਉਪਰਾਸ਼ਟ ਅੱਜ ਇਹਨਾਂ ਨੂੰ ਉਪਰਾਸ਼ਟ ਪਤੀ ਵੀ ਚੇਤੇ ਆ ਗਿਆ ਪਹਿਲਾਂ ਤੇ ਇਹਨਾਂ ਨੂੰ ਕਿਹਨੂੰ ਚੇਤੇ ਨਹੀਂ ਆਇਆ ਕਿੰਨੇ ਦਿਨ ਹੋ ਗਏ ਬਲਵੀਰ ਕੌਰ ਜੀ ਹੋਰ ਮੈਂ ਮਦਕਾਨ ਜਿਹੜਾ ਤੁਹਾਡਾ ਪਿੰਡ ਦਾ ਮੌਜੂਦਾ ਸਰਪੰਚ ਆ ਕੁਲਦੀਪ ਸਿੰਘ ਕਿੱਦਾਂ ਦਾ ਬੰਦਾ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ ਉਹਨਾਂ ਦੀ ਕੋਈ ਇਹ ਬੰਦਾ ਹੀ ਬਹੁਤ ਮਾੜਾ ਵਾ ਜੀ ਹਾਂਜੀ ਇਹਨੇ ਤਾਂ ਮੈਨੂੰ ਇੰਨੀ ਕਟ ਮਾਰ ਕਰਵਾਈ ਇਹਨੇ ਜਾ ਕੇ ਬੰਦੇ ਪਵਾ ਕੇ ਨਾਲ ਗਵਾਂਢ ਜਾ ਕੇ ਇਹਨੇ ਨਾਲੀ ਦਾ ਬੰਦ ਬੰਦ ਮਰਵਾਇਆ ਜੇ ਤੱਕ ਵੀ ਲਲਕਾਰਦਾ ਵੀ ਮੈਂ ਪਾਣੀ ਦਾ ਬੰਦ ਨਹੀਂ ਤੋੜਨਾ ਜਿੱਥੇ ਮਰਜ਼ੀ ਭੱਜ ਜਾਣਾ ਹਾਂਜੀ ਠੀਕ ਕਰ ਲਊਗਾ ਪਾਣੀ ਨਿਕਲ ਨਹੀਂ ਦਿੰਦਾ ਜੀ ਮੇਰਾ ਇਹ ਹਾਂਜੀ ਜਿਹੜੇ ਇਹ ਜਿਹੜੇ ਤੁਹਾਡੇ ਸਾਬਕਾ ਸਰਪੰਚ ਆ ਇਹ ਕਿੱਤਾ ਦੇ ਬੰਦੇ ਆ ਇਹ ਤਾਂ ਬੰਦੇ ਬਹੁਤ ਵਧੀਆ ਜੀ ਮੈਨੂੰ 40 ਸਾਲ ਹੋ ਗਏ ਇਹਨਾਂ ਨਾਲ ਵਰਤੇ ਦੇ ਨੂੰ ਹਾਂਜੀ ਇਹਨਾਂ ਜਿੱਤੇ ਸਿਵਦੀ ਜਿੰਨੀ ਕਰ ਲਈ ਉਨੀ ਥੋੜੀ ਆ ਇਹਨਾਂ ਨਾਲ ਧੱਕਾ ਕੀਤਾ ਇਹਨੇ ਉਦੋਂ ਵੀ ਗੋਲੀਆਂ ਇਹਨੇ ਚਲਾਈਆਂ ਆਪਦੇ ਘਰੇ ਉਹਨਾਂ ਬੰਦਾ ਮਾਰਿਆ ਨੇ ਹਸਪੀਟਲ ਤੇ ਇਹਨਾਂ ਦਾ ਨਾਲ ਇਹਨਾਂ ਦੋਸ ਲਾਇਆ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਫੜਾਇਆ ਜੀ ਇਹ ਨਾ ਨਾ ਤਾਂ ਕਾਕੀ ਦਾ ਇਹਨੇ ਬੰਦੇ ਵਧੀਆ ਵਾ ਜੀ ਇਹਨਾਂ ਦੀ ਸਿਰਫ ਨਹੀਂ ਕੋਈ ਕਰ ਸਕਦਾ ਹੁਣ ਜਿਹੜਾ ਇਹਨਾਂ ਤੇ ਇਲਜ਼ਾਮ ਲਾਉਂਦੇ ਆ ਕਿ ਇਹ ਸਾਨੂੰ ਜਾਤੀ ਨੂੰ ਸ਼ਬਦ ਬੋਲਦਾ ਵਾ ਕੀ ਕਹਿਣਾ ਚਾਹੋਗੇ ਇਹ ਗਲਤ ਬੋਲਦਾ ਜੀ ਹਾਂ ਠੀਕ ਹੈ ਹਾਂ ਜੀ ਇਹ ਪਾਜੀ ਮੈਂ ਕਹਿਣਾ ਵੀ ਇਹ ਜਿਹੜਾ ਥਾਂ ਦਾ ਮਸਲਾ ਇਹ ਥਾਂ ਦਾ ਹੀ ਰਹਿਣ ਦੇਣਾ ਇਹਨੂੰ ਜਾਤੀ ਪਾਤੀ ਦੇ ਵਿੱਚ ਨਾ ਲਿਆਂਦਾ ਜਾਵੇ ਕਿਉਂਕਿ ਆਪਣੇ ਜਿੰਨੇ ਜੱਟ ਸੇਖ ਭੈਣ ਭਰਾ ਵਾ ਵੀ ਆਪਣਾ ਇਕੱਠਾ ਹੀ ਪਰਸ਼ਾਦਾ ਆਪਣੀ ਚੱਲਦਾ ਵਾ ਮੇਰਾ ਦੇ ਖਾਸ ਕਰਨਾ ਮਲਵਾ ਵੀਰ ਚੇਅਰਮੈਨ ਸਾਹਿਬ ਦੇ بیٹے ਆ ਆ ਚਾਚਾ ਜੀ ਆਪਣੇ ਮਤਲਬ ਵੀ ਇਹਨਾਂ ਨਾਲ ਮੇਰਾ ਚਲੋ ਥੋੜਾ ਟਾਈਮ ਤੁਹਾਨੂੰ ਪਤਾ ਕੋਈ 100 ਗੱਲ ਬਾਤ ਹੋ ਜਾਂਦੀ ਵੀ ਗੁਸੈਨ ਰਾਰੀਆਂ ਚੱਲਦੀਆਂ ਰਹਿਣੀਆਂ ਤੇ ਮਤਲਬ ਵੀ ਕੋਈ ਇਦਾਂ ਦਾ ਮੈਟਰ ਨਹੀਂ ਹੈਗਾ ਨਾ ਇਹਨਾਂ ਕਿ ਇਹਨੂੰ ਗਲਤ ਬੋਲਿਆ ਵਾ ਤੇ ਮੇਰਾ ਤਾਂ ਜਿਆਦਾਤਰ ਇਹ ਨਾਲ ਹੀ ਹੋਣ ਜਾਂ ਰਹਿਦਾ ਨਾ ਇਹਨਾਂ ਕਰੀ ਮਾੜੀ ਜੇ ਮੰਨ ਲਓ ਜੇ ਡ੍ਰੈਗ ਰੂਮ ਚ ਬੈਠੇ ਕਿਦੇ ਬੈਠੇ ਸੋਈ ਚ ਖਲੋਤੇ ਆ ਉਥੇ ਪ੍ਰਸ਼ਾਦਾ ਪਾਣੀ ਛਕ ਲਈਦਾ ਇਹ ਗਲਤ ਇਲਜ਼ਾਮ ਲੱਗੰਦੇ ਆ ਕੋਈ ਚੇਅਰਮੈਨ ਸਾਹਿਬ ਨੇ ਗਾੜੀ ক্লোਜ ਕੋਈ ਮਤਲਬ ਵੀ ਜਾਤੀ ਦੇ ਚੱਕਰ ਚ ਨਹੀਂ ਕੀਤਾ ਇਹ ਕਿਰਪਾ ਕਰਕੇ ਜਿਹੜਾ ਪਿੰਡ ਦਾ ਮਸਲਾ ਨਾ ਇੱਥੇ ਹੀ ਰਹਿਣ ਦਿੱਤਾ ਜਾਵੇ ਇਹਨੂੰ ਗੁਰੂ ਮਹਾਰਾਜ ਦੇ ਨਾਲ ਨਾ ਜੋ ਮੇਰਾ ਨਾਮ ਬੂਟਾ ਸਿੰਘ ਬੂਟਾ ਸਿੰਘ ਕਿਹੜਾ ਪਿੰਡਾ ਕੋੜਮੰਦ ਖਾਨੇ ਕੀ ਕਹੋਗੇ ਤੁਹਾਡੇ ਪਿੰਡ ਦਾ ਜਿਹੜਾ ਹੈ ਮੁੱਦਾ ਹੈ ਕੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਕੀ ਕਹਿਣਾ ਚਾਹੋਗੇ ਸਾਰਾ ਮਸਲਾ ਕੀ ਸੀ ਜਿਹੜੇ ਇਲਜ਼ਾਮ ਲੱਗੇ ਨੇ ਇਹਨਾਂ ਦੇ ਉੱਪਰ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਜਿੱਥੋਂ ਤੱਕ ਮੇਰਾ ਇਹਨਾਂ ਨਾਲ ਮਿਲਵਰਤਨ ਆ ਜਾਂ ਗੱਲਬਾਤ ਆ ਜਾਂ ਮੈਂ ਜਾਣਦਾ ਵਾਂ ਇਹੋ ਜਿਹਾ ਕੋਈ ਗੱਲਬਾਤ ਨਹੀਂ ਇਹਨਾਂ ਦੇ ਪੇਟਾਪੁਰਖੀ ਮੜੇ ਦੇ ਤੋਂ ਸਰਪੰਚੀ ਕਰਦੇ ਰਹੇ ਇਹ ਖੁਦ ਚੇਅਰਮੈਨ ਸਾਫ਼ ਕਰਦੇ ਰਹੇ ਆ ਤੇ ਇਹੋ ਜੀ ਕੋਈ ਗੱਲ ਨਹੀਂ ਜਾਤੀਵਾਦ ਦੀ ਜਾਂ ਜਾਤੀ ਸੂਚਕ ਦੀ ਕੋਈ ਗੱਲ ਬਾਤ ਨਹੀਂ ਨਾ ਪਿੰਡ ਵਿੱਚ ਕੋਈ ਗੱਲ ਬਾਤ ਹੋਇਆ ਇਹੋ ਜੀ ਕੋਈ ਮਤਲਬ ਲੈਂਡ ਨਹੀਂ ਸਾਰਾ ਪਿੰਡ ਮਿਲਵਰਤ ਕੇ ਸਭ ਕੋ ਜਾਰੇ ਬਾਕੀ ਆਪਣਾ ਮਿਲਵਰਤ ਨਾਲ ਜੇ ਕਿਸੇ ਦੀ ਖੁਸ਼ੀ ਹੈ ਕਿਸੇ ਪਰਿਵਾਰ ਨੂੰ ਮਿਲੇ ਜਾਂ ਨਾ ਮਿਲੇ ਲਈ ਜਾਤੀ ਸੂਚਕ ਵਾਲਾ ਇਹੋ ਜੀ ਕੋਈ ਗੱਲ ਨਹੀਂ ਕਿੰਨਾ ਕੋ ਬੰਦੇ ਜਿਹੜੇ ਕੰਮ ਕਰਦੇ ਉਹਨਾਂ ਦੇ ਘਰਾਂ 'ਚ ਵੀ ਕੇ ਰੋਟੀ ਖਾਂਦੇ ਆ ਤਬ ਵੀ ਕਰਦੇ ਕੀ ਹੁੰਦਾ ਇਹਨਾਂ ਸਾਰੇ ਕੰਦੇ ਗੁਰਦੁਆਰਾ ਸਾਹਿਬ ਕੱਠੇ ਜਾਂਦੇ ਹਰ ਜਗ੍ਹਾ ਤੇ ਅਸੀਂ ਮੈਂ ਗੁਰਦੁਆਰੇ ਸੇਵਾ ਕਰਦਾ ਨਾ ਮੈਂ ਇਹਨੇ ਕੋਈ ਗ੍ਰਹੀ ਲਿਖ ਕੇ ਜਾਂਦਾ ਅੱਜ ਗੁਰਦੁਆਰੇ ਦੇ ਮੈਂ ਪੈਸਾ ਜਿੰਨਾ ਮੈਂ ਸੇਵਾ ਕੀਤੀ ਇਹਨਾਂ ਨੂੰ ਜੀਮਦਰ ਪਵੰਦ ਤੋਂ ਲਿਖ ਕੇ ਕੀਤੀ ਹੁਣ ਮੈਂ ਪੀਰ ਸਾਹਿਬ ਨਹੀਂ ਸਰਗਾ ਦੀ ਸੇਵਾ ਸ਼ੁਰੂ ਕੀਤੀ ਆ ਉਹ ਮਨ ਜੀਮਦਰ ਭਵਾਂ ਦੇ ਦੇ ਗ੍ਰਹੀ ਦੇ ਰਿਹਾ ਇੱਥੇ ਦੇਖੋ ਜੀ ਕੋਈ ਗੱਲ ਬਾਤ ਨਹੀਂ ਹੈ ਜਿਹੜਾ ਇਹ ਸਰਪੰਚ ਵਾਲੇ ਮੁੱਦਾ ਬਣਾਇਆ ਗਿਆ ਕੀ ਕਰਨ ਮੈਂ ਉਹਦੇ ਬਿਲਕੁਲ ਸਹਿਮਤ ਨਹੀਂ ਮੇਰੇ ਵਿਚਾਰ ਨੇ ਬੰਦਾ ਗਲਤ ਹੈ ਉਹ ਬੇਬੁਨਿਆਦ ਬੰਦਾ ਬਣਾਇਆ ਗਿਆ ਕਿਉਂ ਜਿੰਨਾ ਤੱਕ ਮੈਂ ਬਲਦੇਵ ਸਿੰਘ ਨੂੰ ਜਾਣਦਾ ਉਹ ਲੜਾਈ ਹੋਊਗੀ ਲੇਕਿਨ ਇਸ ਵਿੱਚ ਰੰਜਿਸ਼ ਵਾਲੀ ਸ਼ਬਦ ਜਾਂ ਆਪਸ਼ਬਦ ਨਹੀਂ ਬੋਲ ਸਕਦੇ